ਮੱਥਾ ਟੇਕ ਲੈ, ਮੱਥਾ ਟੇਕ ਲੈ।
ਮੀਂਹ ਦੇ ਕਾਰਨ ਜਿਹੜਾ ਆ ਪਾਣੀ ਜਿਹੜਾ ਆ ਸੜਕਾਂ ਦੇ ਉੱਤੇ ਬਹੁਤ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਬਹੁਤ ਜ਼ਿਆਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਸੰਗਤਾਂ ਨੂੰ ਦੇਖਣ ਦੀਆਂ ਪੈ ਰਹੀਆਂ ਨੇ। ਦੇਖਦੇ ਪਏ ਹੋ ਕਿ ਤੁਸੀਂ ਮੀਂਹ ਦੇ ਕਾਰਨ ਜਿਹੜਾ ਆ ਇੱਥੇ ਬਹੁਤ ਜ਼ਿਆਦਾ ਜਿਹੜੇ ਹਾਲਾਤ ਨੇ ਉਹ ਇਸ ਟਾਈਮ ਖਰਾਬ ਹੋਏ ਪਏ ਨੇ। ਤੁਸੀਂ ਦੇਖਦੇ ਪਏ ਹੋ ਵੀ ਸੰਗਤਾਂ ਜਿਹੜੀਆਂ ਨੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਵੀ ਮੀਂਹ ਦੇ ਨਾਲ ਜਿਹੜੇ ਹਾਲਾਤ ਹੋਏ ਪਏ ਨੇ ਸੰਗਤਾਂ ਦਾ, ਤੁਸੀਂ ਦੇਖਦੇ ਪਏ ਹੋ ਕਿ ਪੂਰੀਆਂ ਸੰਗਤਾਂ ਜਿਹੜੀਆਂ ਇਸ ਟਾਈਮ ਪਾਣੀ ਦੇ ਵਿੱਚ ਹੀ ਜਿਹੜਾ ਆ ਉਹ ਲੰਘਦੀਆਂ ਪਈਆਂ ਨੇ। ਪੂਰੀ ਤਰ੍ਹਾਂ ਚਾਰ ਚੁਫੇਰੇ ਹੀ ਰਸਤੇ ਦੇ ਵਿੱਚ ਜਿਹੜਾ ਆ ਉਹ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਬੁਰੇ ਹਾਲ ਹੋਏ ਪਏ ਨੇ। ਬਹੁਤ ਜ਼ਿਆਦਾ ਜਿਹੜੀ ਹੈ ਉਹ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਪਾਣੀ ਜਿਹੜਾ ਆ ਚਾਰੇ ਪਾਸੇ ਜਿਹੜਾ ਖਿਲਰਿਆ ਪਿਆ ਆ। ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ Live ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਪਹੁੰਚੇ ਆ ਜੀ ਬਟਾਲਾ ਦੇ ਵਿੱਚ। ਇਸ ਟਾਈਮ ਬਟਾਲਾ ਦੇ ਵਿੱਚ ਪਹੁੰਚ ਕੇ ਤੁਹਾਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਉੱਤੇ ਜਿਹੜਾ ਆ ਅਸੀਂ ਦਰਸ਼ਨ ਕਰਾ ਰਹੇ ਹਾਂ Live. ਤੁਸੀਂ ਦੇਖਦੇ ਪਏ ਸਾਡੇ ਨਾਲ DPC Punjabi ਦੇ ਉੱਤੇ ਜਿਹੜਾ ਆ Live ਚੱਲਦਾ ਪਿਆ ਆ। ਸੰਗਤਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਇਸ ਟਾਈਮ ਜਿਹੜਾ ਤੁਸੀਂ ਦੇਖਦੇ ਪਏ ਵੀ ਪਾਣੀ ਜਿਹੜਾ ਆ, ਬਹੁਤ ਜ਼ਿਆਦਾ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਸੜਕ ਦੇ ਵਿੱਚ ਮੀਂਹ ਦੇ ਨਾਲ ਪਾਣੀ ਹੈ, ਉਹ ਇਸ ਟਾਈਮ ਤੁਸੀਂ ਦੇਖਦੇ ਹੋ ਵੀ ਇਹ ਸਾਰੇ ਦਾ ਸਾਰਾ ਪਾਣੀ ਜਿਹੜਾ ਆ, ਸੰਗਤਾਂ ਜਿੰਨੀਆਂ ਵੀ ਸੇਵਾਦਾਰ ਨੇ ਉਹ ਪਾਣੀ ਦੇ ਵਿੱਚ ਹੀ ਆਪਣੀ ਜਿਹੜੀ ਇਹ ਸਾਫ਼ ਸਫਾਈ ਫਿਰ ਵੀ ਕਰਦੇ ਹੋਏ ਜਿਹੜਾ ਆ ਪਾਲਕੀ ਸਾਹਿਬ ਨੂੰ ਜਿਹੜਾ ਬੜੇ ਹੀ ਵਧੀਆ ਤੇ ਆਰਾਮ ਦੇ ਨਾਲ ਜਿਹੜਾ ਲੈ ਕੇ ਜਾ ਰਹੇ ਨੇ। ਸੰਗਤਾਂ ਵੀ ਜਿਹੜੀਆਂ ਨੇ ਇਹ ਜਿਹੜਾ ਆ ਇਸ ਪਾਣੀ ਦੇ ਵਿੱਚੋਂ ਦੀ ਹੀ ਨਿਕਲ ਕੇ ਜਿਹੜਾ ਆ ਉਹ ਦਰਸ਼ਨ ਦੀਦਾਰੇ ਕਰਦੀਆਂ ਨੇ ਪਾਲਕੀ ਸਾਹਿਬ ਦੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ DPC Punjabi ਦੇ ਉੱਤੇ Live ਤੇ Live ਜਿਹੜਾ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਤੋਂ ਇਸ ਟਾਈਮ ਪਾਲਕੀ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਸੰਗਤਾਂ ਦੂਰ ਦੂਰ ਤੋਂ ਚੱਲ ਕੇ ਜਿਹੜਾ ਆ ਇਸ ਟਾਈਮ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਜਿਹੜਾ ਇਸ ਟਾਈਮ ਪਾਲਕੀ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ। ਸੰਗਤਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀਆਂ ਸੰਗਤਾਂ ਨੇ ਇੱਥੇ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਆ ਸਵੇਰੇ ਮੀਂਹ ਪੈਣ ਕਰਕੇ ਬਹੁਤ ਜ਼ਿਆਦਾ ਜਿਹੜਾ ਆ ਉਹ ਕੰਮ ਖਰਾਬ ਹੋਇਆ। ਮੀਂਹ ਦੇ ਕਰਕੇ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਸੰਗਤਾਂ ਨੂੰ ਜਿਹੜਾ ਆ ਇੱਥੇ ਜਿਹੜਾ ਆ ਜਗ੍ਹਾ ਜਿੰਨੀ ਵੀ ਉਹ ਚਿੱਕੜ ਭਰੀ ਹੋ ਚੁੱਕੀ, ਜਿਹਦੇ ਕਰਕੇ ਜਿਹੜਾ ਸੰਗਤਾਂ ਨੂੰ ਕਾਫੀ ਜ਼ਿਆਦਾ ਜਿਹੜਾ ਆ ਇੱਥੇ ਬੜੀ ਮੁਸ਼ਕਲਾਂ ਜਿਹੜੀਆਂ ਨੇ ਸੰਗਤਾਂ ਨੂੰ ਆ ਰਹੀਆਂ ਨੇ। ਤੁਸੀਂ ਦੇਖਦੇ ਪਏ ਹੋ ਵੀ ਸੇਵਾਦਾਰ ਲਗਾਤਾਰ ਜਿਹੜਾ ਸਫਾਈਆਂ ਕਰਦੇ ਪਏ ਨੇ, ਪਰ ਫੇਰ ਵੀ ਚਿੱਕੜ ਦੇ ਵਿੱਚ ਜਿਹੜੀਆਂ ਸਫਾਈਆਂ ਨੇ ਉਹ ਕਿੰਨੀਆਂ ਕੁ ਵੀ ਕਰ ਲਈਆਂ ਜਾਣ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਪਵਿੱਤਰ ਵਿਆਹ ਪੁਰਬ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਜਿਹੜੀਆਂ ਨੇ ਇਸ ਟਾਈਮ ਜੁੜੀਆਂ ਹੋਈਆਂ ਨੇ। ਸੇਵਾਦਾਰ ਲਗਾਤਾਰ ਆਪਣੀ ਸੇਵਾ ਜਿਹੜੀ ਹੈ ਉਹ ਨਿਭਾਉਂਦੇ ਪਏ ਨੇ। ਸੰਗਤਾਂ ਜਿਹੜੀਆਂ ਨੇ ਆਪਣੀ ਸੇਵਾ ਕਰਦੀਆਂ ਪਈਆਂ ਨੇ। ਸੰਗਤਾਂ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜਾ ਆ ਸਫਾਈ ਦਾ ਪੂਰੀ ਤਰ੍ਹਾਂ ਧਿਆਨ ਰੱਖਿਆ ਜਾ ਰਿਹਾ ਸੰਗਤਾਂ ਵੱਲੋਂ। ਸੇਵਾਦਾਰ ਜਿਹੜੇ ਆ, ਸੰਗਤ ਰੂਪੀ ਜਿਹੜੇ ਸੇਵਾਦਾਰ ਨੇ, ਉਹ ਦੇਖਦੇ ਪਏ ਹੋ ਤੁਸੀਂ ਕਿ ਸੇਵਾ ਆਪਣੀ ਨਿਭਾ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਮੀਂਹ ਨੇ ਕੰਮ ਖਰਾਬ ਕੀਤਾ, ਉਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਮੀਂਹ ਦਾ ਜਿਹੜਾ ਕੰਮ ਖਰਾਬ ਹੋਇਆ, ਉਹਦੇ 'ਚ ਇਸ ਟਾਈਮ ਬਹੁਤ ਜ਼ਿਆਦਾ ਜਿਹੜਾ ਸੜਕ ਦੇ ਉੱਤੇ ਜਿਹੜਾ ਪਾਣੀ ਖਲੋਤਾ ਪਿਆ ਆ, ਬਹੁਤ ਸਾਰੀਆਂ ਸੰਗਤਾਂ ਨੂੰ ਜਿਹੜਾ ਆ ਉਹ ਚੀਜ਼ ਦਾ ਜਿਹੜਾ ਦਿੱਕਤ ਦਾ ਸਾਹਮਣਾ ਜਿਹੜਾ ਆ ਕਰਨਾ ਪੈ ਰਿਹਾ। ਹਾਲਾਂਕਿ ਜਿਹੜੀ ਸਾਫ਼ ਸਫਾਈ ਹੈ ਉਹ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਪਹਿਲਾਂ ਸੜਕਾਂ ਦੀ ਕਰਵਾ ਦਿੱਤੀ ਗਈ ਸੀ, ਪਰ ਮੀਂਹ ਨੇ ਜਿਹੜਾ ਆ ਉਹ ਕੰਮ ਖਰਾਬ ਕਰ ਦਿੱਤਾ। ਬਰਸਾਤ ਨੇ ਜਦੋਂ ਸਵੇਰੇ ਬਰਸਾਤ ਸ਼ੁਰੂ ਹੋ ਗਈ, ਸਵੇਰੇ Live ਦੇਖਦੇ ਪਏ ਸੀ DPC Punjabi ਦੇ ਉੱਤੇ, ਉਦੋਂ ਜਿਵੇਂ ਹੀ ਪਾਲਕੀ ਸਾਹਿਬ ਜਿਹੜਾ ਆ ਦਰਬਾਰ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਚੱਲਦੀ ਹੈ ਤੇ ਉਸੇ ਵੇਲੇ ਹੀ ਥੋੜ੍ਹੀ ਦੇਰ ਬਾਅਦ ਹੀ ਜਿਹੜੀ ਬਰਸਾਤ ਸ਼ੁਰੂ ਹੋ ਗਈ। ਬਰਸਾਤ ਦੇ ਨਾਲ ਹੀ ਜਿਹੜਾ ਆ ਬਹੁਤ ਜ਼ਿਆਦਾ ਜਿਹੜੀਆਂ ਦਿੱਕਤਾਂ ਆ ਸੰਗਤਾਂ ਨੂੰ ਜਿਹੜੀਆਂ ਨੇ ਉਹ ਦੇਖਣੀਆਂ ਪੈ ਰਹੀਆਂ ਨੇ। ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀਆਂ ਸੰਗਤਾਂ ਆ ਉਹ ਸਾਫ਼ ਸਫਾਈ ਵੀ ਕਰਦੇ ਪਏ ਆ, ਸੇਵਾਦਾਰ ਜਿਹੜਾ ਆ ਪ੍ਰਸਾਦ ਜਿਹੜਾ ਵੰਡੀ ਜਾ ਰਹੇ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਆ ਜੀ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਵਧੀਆ Live DPC Punjabi.
DPC Punjabi, DPC Punjabi. ਇਹ ਟਾਈਮ ਜਿਹੜਾ ਆ Live ਅਸੀਂ ਤੁਹਾਨੂੰ ਦਿਖਾ ਰਹੇ ਹਾਂ DPC Punjabi ਦੇ ਉੱਤੇ ਸੰਗਤਾਂ ਦੇ ਦਰਸ਼ਨ ਕਰਦੇ, ਕਿਉਂਕਿ ਮਹਾਰਾਜ ਕਹਿੰਦੇ ਨੇ ਵੀ ਸੰਗਤਾਂ ਦੇ ਵਿੱਚ ਜਿਹੜੇ ਆ ਬਾਬਾ ਜੀ ਜਿਹੜੇ ਵਿਚਰਦੇ ਨੇ। ਤੇ ਕਹਿਣ ਤੋਂ ਭਾਵ ਇਹ ਆ ਵੀ ਤੁਸੀਂ ਜਿਹੜਾ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ ਜਿਹੜੇ ਦਰਸ਼ਨ ਤੁਸੀਂ ਕਰਦੇ ਪਏ ਹੋ ਕਿ ਸਾਡੇ ਨਾਲ ਜਿਹੜਾ ਆ ਇਸ ਟਾਈਮ ਅਸੀਂ ਤੁਹਾਨੂੰ ਵਿਆਹ ਪੂਰਬ ਦੇ ਜਿਹੜੇ ਆ ਨਾ ਦਰਸ਼ਨ ਕਰਾ ਰਹੇ ਆ। ਦਰਸ਼ਨ ਤੁਸੀਂ ਸਾਡੇ ਨਾਲ ਕਰਦੇ ਪਏ ਹੋ ਇਸ ਟਾਈਮ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੂਰਬ ਦੇ ਬਟਾਲਾ ਤੋਂ ਜਿਹੜੇ ਆ ਤੁਹਾਨੂੰ ਜਿਹੜੇ ਆ ਪਾਲਕੀ ਸਾਹਿਬ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਸੰਗਤਾਂ ਇਸ ਟਾਈਮ ਜਿਹੜਾ ਮੀਂਹ ਨੇ ਜਿਹੜਾ ਕੰਮ ਖਰਾਬ ਕੀਤਾ ਸਵੇਰ ਦਾ, ਉਹ ਤੁਸੀਂ ਦੇਖਦੇ ਪਏ ਹੋ ਕਿ ਸੰਗਤਾਂ ਤੇ ਸੇਵਾਦਾਰ ਜਿਹੜੇ ਨੇ ਲਗਾਤਾਰ ਜਿਹੜਾ ਆ ਪਿਛਲੇ ਕਈ ਟਾਈਮ ਤੋਂ ਜਿਹੜਾ ਆ ਇਦਾਂ ਹੀ ਪਾਣੀ ਦੇ ਵਿੱਚ ਜਿਹੜਾ ਆ ਸੇਵਾ ਕਰਦੇ ਹੋਏ ਬੈਠੇ ਹੋਏ ਨੇ। ਪਾਣੀ ਚਿੱਕੜ ਦੇ ਨਾਲ ਜਿਹੜੇ ਆ ਇਸ ਟਾਈਮ ਪੂਰੀ ਤਰ੍ਹਾਂ ਜਿਹੜੇ ਆ ਉਹ ਫਰੁੱਚੇ ਪਏ ਨੇ ਸੇਵਾਦਾਰ, ਪਰ ਫੇਰ ਵੀ ਸੇਵਾ ਜਿਹੜੀ ਹੈ ਉਹ ਨਹੀਂ ਛੱਡੀ ਜਾ ਰਹੀ। ਬੜੇ ਵਧੀਆ ਤਰੀਕੇ ਦੇ ਨਾਲ ਸੇਵਾਦਾਰ ਜਿਹੜੇ ਆ ਉਹ ਸੇਵਾ ਕਰਦੇ ਪਏ ਨੇ। ਪਾਲਕੀ ਸਾਹਿਬ ਦੇ ਤੁਸੀਂ ਪਹਿਲਾਂ ਸਾਡੇ ਨਾਲ ਦਰਸ਼ਨ ਕਰ ਚੁੱਕੇ ਹੋ, ਚਲਦੇ ਚਲਦੇ ਜਿਹੜੇ ਆ ਪਾਲਕੀ ਸਾਹਿਬ ਦੇ ਤੁਹਾਨੂੰ ਦੁਬਾਰਾ ਤੋਂ ਜਿਹੜੇ ਆ ਦਰਸ਼ਨ ਕਰਾਉਂਦੇ ਆ। ਰੱਬ ਰੂਪੀ ਸੰਗਤਾਂ ਦੇ ਦਰਸ਼ਨ ਜਿਹੜੇ ਆ ਤੁਸੀਂ ਨਾਲ ਨਾਲ ਕਰੀ ਜਾਓ। DPC Punjabi ਤੇ ਜਿਹੜਾ Live ਦਰਸ਼ਨ ਜਿਹੜੇ ਤੁਹਾਨੂੰ ਜਿਹੜੇ ਆ ਉਹ ਮਹਾਰਾਜ ਦੀ ਹਜ਼ੂਰੀ ਤੇ ਤੁਹਾਨੂੰ ਕਰਵਾਏ ਜਾ ਰਹੇ ਨੇ। ਦਰਸ਼ਨ ਤੁਸੀਂ ਸਾਡੇ ਨਾਲ ਕਰਦੇ ਪਏ ਹੋ। ਇਸ ਟਾਈਮ ਜਿਹੜੇ ਆ ਦਰਸ਼ਨ ਤੁਹਾਨੂੰ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸਾਡੇ ਵੱਲੋਂ ਜਾਰੀ ਹੈ। ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਸਫਾਈ ਦੇ ਲਈ ਜਿਹੜਾ ਆ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਵੱਖ-ਵੱਖ ਸੇਵਾਦਾਰਾਂ ਵੱਲੋਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਜਿਹੜਾ ਆ ਸਫਾਈ ਜਿਹੜੀ ਹੈ ਉਹ ਚੱਲਦੀ ਪਈ ਅੱਗੇ ਅੱਗੇ। ਨਾਲ ਦੀ ਨਾਲ ਜਿਹੜੇ ਸੇਵਾਦਾਰ ਜਿਹੜੇ ਆ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਆਪਣਾ ਕੰਮ ਜਿਹੜਾ ਕਰਦੇ ਪਏ ਨੇ। ਹਾਲਾਂਕਿ ਜਿਹੜਾ ਮੀਂਹ ਨੇ ਆ, ਬਾਰ-ਬਾਰ ਜਿਹੜੀ ਗੱਲ ਅਸੀਂ ਕਰ ਰਹੇ ਹਾਂ ਕਿ ਮੀਂਹ ਨੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਕੰਮ ਖਰਾਬ ਕੀਤਾ ਹੋਇਆ ਆ, ਤੇ ਫੇਰ ਵੀ ਜਿਹੜੀ ਆ ਸੰਗਤਾਂ ਜਿਹੜੀਆਂ ਨੇ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ, ਬੜੇ ਹੀ ਸੁਚਾਰੂ ਢੰਗ ਦੇ ਨਾਲ ਜਿਹੜਾ ਆ ਉਹ ਇਸ ਮੇਲੇ ਦੇ ਵਿੱਚ ਆਪਣੀ ਉਸਤਤੀ ਜਿਹੜੀਆਂ ਨੇ ਕਰ ਰਹੀਆਂ ਨੇ। ਤੁਸੀਂ ਦੇਖਦੇ ਪਏ ਹੋ ਲਗਾਤਾਰ ਜਿਹੜਾ ਆ ਮੇਲਾ ਇਸ ਟਾਈਮ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦੇ ਵਿਆਹ ਪੁਰਬ ਨੂੰ ਜਿਹੜਾ ਸੰਬੰਧਿਤ ਜਿਹੜਾ ਆ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ Live ਸਾਡੇ ਨਾਲ ਜਿਹੜਾ ਦੇਖਦੇ ਪਏ ਹੋ ਬਟਾਲਾ ਤੋਂ। ਬਟਾਲਾ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਤੇ ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ ਸਾਡੇ ਨਾਲ ਜਿਹੜਾ ਤੁਸੀਂ ਦੇਖਦੇ ਪਏ ਹੋ। ਇਸ ਟਾਈਮ ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਦਰਸ਼ਨ ਦੇ ਲਈ ਜਿਹੜਾ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਬਟਾਲਾ ਤੋਂ ਜਿਹੜਾ ਸਾਰਾ ਪ੍ਰੋਗਰਾਮ ਤੁਹਾਨੂੰ ਜਿਹੜਾ ਦਿਖਾਇਆ ਜਾ ਰਿਹਾ ਆ। ਸੰਗਤਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਪਈਆਂ ਨੇ, ਸੇਵਾਦਾਰ ਜਿਹੜੇ ਆ ਉਹ ਵਧੀਆ ਤਰੀਕੇ ਦੇ ਨਾਲ ਚੱਲਦੇ ਪਏ ਨੇ ਤੇ ਬਹੁਤ ਹੀ ਵਧੀਆ। ਪਾਲਕੀ ਸਾਹਿਬ ਤੇ ਤੁਹਾਨੂੰ ਦਰਸ਼ਨ ਪਹਿਲਾਂ ਕਰਾ ਚੁੱਕੇ ਆ, ਪਾਲਕੀ ਸਾਹਿਬ ਆ ਰਹੇ ਨੇ, ਉਹਨਾਂ ਦੇ ਦਰਸ਼ਨ ਤੁਹਾਨੂੰ ਦੁਬਾਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜਾ ਆ ਜਿਹੜੇ ਪੰਜ ਪਿਆਰਾ ਸਾਹਿਬ ਨੇ ਉਹ ਵੀ ਚੱਲ ਰਹੇ ਨੇ। ਪਹਿਲਾਂ ਤੁਹਾਨੂੰ ਜਿਹੜੀ ਇੱਕ ਹੀ ਪੱਖਿਆਂ ਵਾਲੀ ਜਿਹੜੀ ਜੰਬੋ ਪੱਖਿਆਂ ਵਾਲੀ ਖਬਰ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖੀ ਸੀ, ਉਹ ਪੱਖਾ ਵੀ ਮੈਂ ਦਿਖਾ ਦੇਣਾ ਚਾਹੁੰਦਾ ਵਾਂ ਵੀ ਪੱਖੇ ਜਿਹੜੇ ਬਣੇ ਸੀ ਉਹ ਪੱਖੇ ਇਸ ਤਰ੍ਹਾਂ ਅੱਜ ਟਰੈਕਟਰਾਂ ਦੇ ਨਾਲ ਜਿਹੜੇ ਆ ਚਲਾ ਕੇ ਜਿਹੜੀ ਸੰਗਤਾਂ ਨੂੰ ਠੰਡੀ ਹਵਾ ਜਿਹੜੀ ਦਿੱਤੀ ਜਾ ਰਹੀ ਹੈ। ਪਹਿਲਾਂ ਖਬਰ ਤੁਸੀਂ ਦੇਖ ਚੁੱਕੇ ਹੋ ਸਾਡੇ ਇਸ ਚੈਨਲ ਦੇ ਉੱਤੇ, ਜੰਬੋ ਪੱਖੇ ਜਿਹੜੇ ਬਣਾਏ ਗਏ ਸੀ ਉਹ ਪੱਖੇ ਜਿਹੜੇ ਆ ਟਰੈਕਟਰ ਦੇ ਨਾਲ ਜਿਹੜੇ ਆਪਰੇਟ ਹੋ ਰਹੇ ਆ। ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਜਿਹੜਾ ਪੰਜ ਪਿਆਰੇ ਤੇ ਨਾਲ ਸਿੰਘ ਸਾਹਿਬਾਨ ਨੇ ਜਿਹੜੇ ਉਹਨਾਂ ਨੂੰ ਠੰਡੀ ਹਵਾ ਜਿਹੜੀ ਹੈ ਇਹਨਾਂ ਪੱਖਿਆਂ ਦੇ ਨਾਲ ਜਿਹੜੀ ਹੈ ਦਿੱਤੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ, Live ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਇਸ ਟਾਈਮ ਤੁਸੀਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਵਿਆਹ ਪੁਰਬ ਦੀਆਂ ਜਿਹੜੀਆਂ ਨੇ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਲਗਾਤਾਰ ਤਸਵੀਰਾਂ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ। ਇਸ ਟਾਈਮ ਬਟਾਲਾ ਤੋਂ Live ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ। ਤੇ ਵਿਆਹ ਪੁਰਬ ਤੇ ਤੁਸੀਂ ਸਾਡੇ ਨਾਲ ਇਸ ਟਾਈਮ ਜੁੜੇ ਹੋਏ ਹੋ Live ਦੇਖਣ ਦੇ ਲਈ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਵੀ ਕਿ ਤੁਸੀਂ ਸਾਡੇ ਨਾਲ ਲਗਾਤਾਰ ਜਿਹੜਾ ਆ ਜੁੜੇ ਹੋਏ ਹੋ। ਤੇ ਇਸ ਟਾਈਮ ਅਸੀਂ ਤੁਹਾਨੂੰ ਜਿਹੜੇ ਆ ਪਾਲਕੀ ਸਾਹਿਬ ਦੇ ਦਰਸ਼ਨ ਵੀ ਜਿਹੜੇ ਆ ਪਹਿਲਾਂ ਵੀ ਕਰਾ ਚੁੱਕੇ ਆ, ਦੁਬਾਰਾ ਅਗਰ ਹੋਇਆ ਤੇ ਤੁਹਾਨੂੰ ਦੁਬਾਰਾ ਵੀ ਜਿਹੜੇ ਆ ਅਸੀਂ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਆ। ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ। ਇਸ ਟਾਈਮ ਜਿਹੜੀਆਂ ਤੁਹਾਨੂੰ ਜਿਹੜੇ ਆ ਆਪਾਂ ਜਿਹੜੇ ਦਰਸ਼ਨ ਕਰਵਾ ਰਹੇ ਆ, ਤੁਸੀਂ ਦੇਖਦੇ ਪਏ ਹੋ, ਮੇਰੇ ਨਾਲ ਦਰਸ਼ਨ ਕਰਦੇ ਪਏ ਹੋ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ Live ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ। ਤੇ ਲਗਾਤਾਰ ਜਿਹੜਾ ਤੁਸੀਂ ਸਾਡੇ ਨਾਲ ਬਣੇ ਹੋਏ ਹੋ, ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਦਿਦਾਰੇ ਜਿਹੜੇ ਆ ਪਾਲਕੀ ਸਾਹਿਬ ਦੇ ਤੁਸੀਂ ਸਾਡੇ ਨਾਲ ਕਰ ਸਕਦੇ ਹੋ। ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਕਰੋ ਲਗਾਤਾਰ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਜਿਹੜਾ ਇਸ ਟਾਈਮ ਅਸੀਂ ਤੁਹਾਨੂੰ ਜਿਹੜੇ ਆ Live ਦਰਸ਼ਨ ਕਰਾ ਰਹੇ ਆ। ਬਟਾਲਾ ਵਿਖੇ ਪਹੁੰਚੇ ਹੋਏ ਆ DPC Punjabi ਤੇ। ਲਗਾਤਾਰ ਤੁਸੀਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਕੰਧ ਸਾਹਿਬ ਦੇ ਦਰਸ਼ਨ ਕਰਦੇ ਪਏ ਸੀ, ਅੱਜ ਤੁਹਾਨੂੰ Live ਜਿਹੜੇ ਆ ਪਾਲਕੀ ਸਾਹਿਬ ਦੇ ਜਿਹੜੇ ਦਰਸ਼ਨ ਅਸੀਂ ਤੁਹਾਨੂੰ ਕਰਵਾ ਰਹੇ ਆ। ਬਹੁਤ ਸੁੰਦਰ ਤਰੀਕੇ ਦੇ ਨਾਲ ਜਿਹੜਾ ਆ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾ ਰਹੇ ਆ। ਤੁਸੀਂ ਦੇਖਦੇ ਪਏ ਹੋ ਇਸ ਟਾਈਮ ਪਾਲਕੀ ਸਾਹਿਬ ਦੇ ਨਾਲ ਜਿਹੜੀਆਂ ਸੰਗਤਾਂ ਲਗਾਤਾਰ ਜਿਹੜਾ ਆ ਦਰਸ਼ਨ ਕਰਦੀਆਂ ਪਈਆਂ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਇਸ ਟਾਈਮ ਜਿਹੜਾ ਆ ਦਰਸ਼ਨ ਕਰਦੀਆਂ ਪਈਆਂ ਨੇ ਪਾਲਕੀ ਸਾਹਿਬ ਦੀਆਂ। ਪਾਲਕੀ ਸਾਹਿਬ ਦੇ ਜਿਹੜੇ ਦਰਸ਼ਨ ਅਸੀਂ ਵੀ ਤੁਹਾਨੂੰ ਜਿਹੜੀ ਇਹ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਇਸ ਟਾਈਮ ਤੁਸੀਂ ਜਿਹੜਾ ਬਟਾਲਾ ਤੋਂ ਸਾਡੇ ਨਾਲ ਤਸਵੀਰਾਂ ਜਿਹੜੀਆਂ ਨੇ DPC Punjabi ਤੇ ਲਗਾਤਾਰ ਦੇਖਦੇ ਪਏ ਹੋ। ਬਟਾਲਾ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਅਸੀਂ ਤੁਹਾਨੂੰ। Live ਤਸਵੀਰਾਂ ਜਿਹੜੀਆਂ ਨੇ ਇਹ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਬਟਾਲਾ ਤੋਂ ਲਗਾਤਾਰ DPC Punjabi ਤੇ ਜੁੜੀਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਿ ਤੁਸੀਂ ਲਗਾਤਾਰ ਸਾਡੇ ਨਾਲ ਜਿਹੜਾ ਆ Live ਦੇ ਵਿੱਚ ਜੁੜੇ ਹੋਏ ਹੋ। ਤਾਂ Live ਜਿਹੜੀਆਂ ਤਸਵੀਰਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਨੇ, ਪਾਲਕੀ ਸਾਹਿਬ ਦੇ ਜਿਹੜੇ ਦਰਸ਼ਨ ਆ ਉਹ ਅਸੀਂ ਤੁਹਾਨੂੰ ਕਰਵਾ ਰਹੇ ਹਾਂ। ਪ੍ਰਸ਼ਾਸਨ ਦੇ ਵੀ ਜਿਹੜੇ ਕਰੜੇ ਪ੍ਰਬੰਧ ਤੁਸੀਂ ਦੇਖਦੇ ਪਏ ਹੋ ਵੀ ਸਾਡੇ ਮਾਨਯੋਗ ਐਸਐਸਪੀ ਬਟਾਲਾ ਤੋਂ ਜਿਹੜਾ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਟਾਈਮ ਜਿਹੜਾ ਆ ਪ੍ਰਸ਼ਾਸਨ ਦੀਆਂ ਡਿਊਟੀਆਂ ਲਗਾਈਆਂ ਹੋਈਆਂ ਨੇ। ਪ੍ਰਸ਼ਾਸਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ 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 ਪਾਲਕੀ ਸਾਹਿਬ ਦੇ ਜਿਹੜਾ ਆ ਇੱਕ ਅੰਗ ਰਕਸ਼ਕ ਦੀ ਤਰ੍ਹਾਂ ਜਿਹੜਾ ਆ ਚੱਲਦਾ ਪਿਆ ਆ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ, ਨਾਲ ਨਾਲ ਅਸੀਂ ਤੁਹਾਨੂੰ ਜਿਹੜੇ ਦਰਸ਼ਨ ਕਰਵਾ ਰਹੇ ਆ। ਸੰਗਤ ਦਰਸ਼ਨ, ਰੱਬ ਰੂਪੀ ਸੰਗਤ ਦਰਸ਼ਨ ਵੀ ਤੁਸੀਂ ਸਾਡੇ ਨਾਲ ਕਰ ਸਕਦੇ ਹੋ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਤੁਸੀਂ ਦੇਖਦੇ ਪਏ ਹੋ ਵੀ ਦਰਸ਼ਨ ਦਿਦਾਰੇ ਕਰਨ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ। ਇਸ ਟਾਈਮ ਪਾਲਕੀ ਸਾਹਿਬ ਦੇ ਜਿਹੜੇ ਦਰਸ਼ਨ ਅਸੀਂ ਤੁਹਾਨੂੰ ਕਰਵਾ ਰਹੇ ਹਾਂ। ਪਾਲਕੀ ਸਾਹਿਬ ਦੇ ਵੀ ਤੁਸੀਂ ਦਰਸ਼ਨ ਸਾਡੇ ਨਾਲ ਕੀਤੇ ਨੇ। ਲਗਾਤਾਰ ਜਿਹੜੇ ਆ ਉਹ ਅਸੀਂ ਤੁਹਾਨੂੰ ਜਿਹੜੇ ਆ ਇੱਥੇ ਜਿਹੜੇ ਦਰਸ਼ਨ ਕਰਵਾ ਰਹੇ ਆ ਪਾਲਕੀ ਸਾਹਿਬ ਦੇ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਵਿਆਹ ਪੁਰਬ ਦੇ ਉੱਤੇ ਜਿਹੜੇ ਆ ਤੁਹਾਨੂੰ ਜਿਹੜੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਸਿਹਰਾ ਲੈ ਕੇ ਆਈਆਂ ਨੇ। ਬਹੁਤ ਸਾਰੀਆਂ ਜਿਹੜੀਆਂ ਭੈਣਾਂ ਨੇ ਉਹ ਸਿਹਰਾ ਲੈ ਕੇ ਆਈਆਂ ਨੇ ਗੁਰੂ ਨਾਨਕ ਦੇਵ ਜੀ ਦੇ ਵਾਸਤੇ, ਜਿਹੜਾ ਸਿਹਰਾ ਲੈ ਕੇ ਜਿਹੜਾ ਇੱਥੇ ਪਹੁੰਚੀਆਂ ਸੰਗਤਾਂ। ਤੁਸੀਂ ਇਸ ਟਾਈਮ ਸਾਡੇ ਨਾਲ ਦੇਖਦੇ ਪਏ ਹੋ ਵੀ ਸੰਗਤਾਂ ਜਿਹੜੀਆਂ ਨੇ ਸਿਹਰਾ ਲੈ ਕੇ ਜਿਹੜਾ ਆ ਉਹ ਪਹੁੰਚਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਤੁਸੀਂ ਦੇਖਦੇ ਪਏ ਹੋ ਪਾਲਕੀ ਸਾਹਿਬ ਦੇ ਜਿਹੜੇ ਆ ਦਰਸ਼ਨ ਦਿਦਾਰੇ ਕਰਦੀਆਂ ਪਈਆਂ ਨੇ। ਇਸ ਟਾਈਮ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਤਸਵੀਰਾਂ, ਸੰਗਤ ਰੂਪੀ ਰੱਬ ਰੂਪੀ ਜਿਹੜੀ ਸੰਗਤ ਆ ਉਹ ਵੀ ਇਸ ਟਾਈਮ ਨਾਲ ਨਾਲ ਚੱਲਦੀ ਪਈ ਹੈ। ਲਗਾਤਾਰ ਤੁਸੀਂ ਜਿਹੜੀਆਂ ਤਸਵੀਰਾਂ ਦੇਖਦੇ ਪਏ ਹੋ, ਪਾਲਕੀ ਸਾਹਿਬ ਜਿਹੜੀ ਹੈ ਅੱਗੇ ਅੱਗੇ ਚੱਲ ਰਹੇ ਨੇ ਤੇ ਨਾਲ ਦੀ ਨਾਲ ਜਿਹੜੀਆਂ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਜਿਹੜੀ ਸੰਗਤ ਆ ਉਹਦੇ ਵੀ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ। ਇਸ ਟਾਈਮ ਤੁਸੀਂ ਮੇਰੇ ਨਾਲ ਲਗਾਤਾਰ ਜਿਹੜਾ ਆ ਦੇਖਦੇ ਪਏ ਹੋ। ਅਸੀਂ ਤੁਹਾਨੂੰ ਅੱਗੇ ਦੀਆਂ ਵੀ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਬਹੁਤ ਸਾਰੀ ਸੰਗਤ ਹੈ ਜਿਹੜੀ ਇਸ ਟਾਈਮ ਜਿਹੜੀ ਹੈ ਉਹ ਜਿਹੜੀ ਦਰਸ਼ਨ ਦਿਦਾਰੇ ਕਰਨ ਦੇ ਲਈ ਸੰਗ ਦੇ ਵਿੱਚ ਜਿਹੜਾ ਆ ਪਹੁੰਚੀ ਹੋਈ ਹੈ। ਸੰਗਤਾਂ ਜਿਹੜੀਆਂ ਨੇ ਉਹ ਇਸ ਟਾਈਮ ਚੱਲਦੀਆਂ ਪਈਆਂ ਨੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ। ਜਿਹੜੀ ਹੈ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਜਿਹੜੀਆਂ ਸੰਗਤਾਂ ਜਿਹੜੀਆਂ ਨੇ Live ਜਿਹੜਾ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰਾ ਜਿਹੜੀਆਂ ਸੰਗਤਾਂ ਨੇ ਇਸ ਟਾਈਮ ਜਿਹੜਾ ਚੱਲਦੀਆਂ ਪਈਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ। ਇੱਧਰ ਜਿਹੜਾ ਆ ਕੀਰਤਨ ਦਰਬਾਰ ਜਿਹੜਾ ਨਾਲ ਦੀ ਨਾਲ ਹੋ ਰਿਹਾ ਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਤੁਹਾਨੂੰ ਅਸੀਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਸਾਡੇ ਨਾਲ ਇਸ ਟਾਈਮ ਦੇਖਦੇ ਪਏ ਹੋ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਸਾਡੇ ਨਾਲ ਲਗਾਤਾਰ ਜਿਹੜੀਆਂ ਨੇ ਬਟਾਲਾ ਤੋਂ ਜਿਹੜੀਆਂ ਤੁਹਾਨੂੰ ਤਸਵੀਰਾਂ ਨੇ ਉਹ ਵਿਖਾਈਆਂ ਜਾ ਰਹੀਆਂ ਨੇ, ਉਹ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਇਸ ਟਾਈਮ। ਸੰਗਤ ਰੂਪ ਜਿਹੜੀ ਸੰਗਤ ਆ ਦੇਖਦੇ ਪਏ ਹੋ ਠਾਠਾਂ ਮਾਰਦੀ ਹੋਈ। ਹਾਲਾਂਕਿ ਜਿਹੜਾ ਮੈਂ ਬਾਰ-ਬਾਰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਮੈਂ ਵੀ ਬਟਾਲੇ ਦੇ ਵਿੱਚ ਜਿਹੜਾ ਮੀਂਹ ਪੈਣ ਦੇ ਨਾਲ ਜਿਹੜਾ ਆ ਇੱਕ ਚਿੱਕੜ ਜਿਹੜਾ ਆ ਬਹੁਤ ਜ਼ਿਆਦਾ ਹੋਇਆ ਪਿਆ ਆ। ਇਸ ਚਿੱਕੜ ਦੇ ਵਿੱਚੋਂ ਦੀ ਵੀ ਜਿਹੜੀ ਸੰਗਤਾਂ ਪਰਵਾਹ ਨਾ ਕਰਦੀਆਂ ਹੋਈਆਂ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਨੇ ਉਹ ਚਲਦੀਆਂ ਪਈਆਂ ਨੇ। ਸੰਗਤਾਂ ਤੁਸੀਂ ਦੇਖਦੇ ਪਏ ਹੋ ਵੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਗੁਰੂ ਸਾਹਿਬ ਦੇ ਪਾਲਕੀ ਰੂਪ ਦੇ ਜਿਹੜੇ ਆ ਦਰਸ਼ਨ ਕਰਦੇ ਪਏ ਨੇ। ਇਸ ਟਾਈਮ ਜਿਹੜਾ ਆ ਕੀਰਤਨ ਦਰਬਾਰ ਚੱਲਦਾ ਪਿਆ ਆ। ਪਾਣੀ ਦੀ ਸੇਵਾ ਤੁਸੀਂ ਦੇਖਦੇ ਪਏ ਹੋ ਇੱਧਰ ਜਿਹੜੀ ਲਗਾਤਾਰ ਜਿਹੜੀ ਹੈ ਭੈਣਾਂ ਵੱਲੋਂ ਜਿਹੜੀ ਪਾਣੀ ਦੀ ਸੇਵਾ ਜਿਹੜੀ ਸਪੈਸ਼ਲੀ ਕੀਤੀ ਜਾ ਰਹੀ ਹੈ, ਨਾਲ ਨਾਲ ਸੰਗਤਾਂ ਨੂੰ ਠੰਡੇ ਜਲ ਦੀ ਜਿਹੜੀ ਸੇਵਾ ਕਰਾਈ ਜਾ ਰਹੀ ਹੈ। ਸਪੈਸ਼ਲ ਇੱਕ ਗੱਡੀ ਜਿਹੜੀ ਉਹ ਚੱਲਦੀ ਪਈ ਹੈ, ਬਾਬਾ ਜੀ ਨਾਲ ਨਾਲ ਸੇਵਾ ਕਰੀ ਜਾ ਰਹੇ।
ਹਰ ਸਾਲ ਭੈਣਾਂ ਜਿਹੜੀਆਂ ਸੇਵਾ ਕਰਦੀਆਂ ਹਰ ਸਾਲ।
ਹਰ ਸਾਲ ਜਿਹੜੀਆਂ ਭੈਣਾਂ ਨੇ ਪਾਣੀ ਦੀ ਜਿਹੜਾ ਆ ਸੇਵਾ ਕਰਦੀਆਂ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਭੈਣਾਂ ਲੱਗੀਆਂ ਹੋਈਆਂ। ਭੈਣ ਗਲਾ ਸੁੱਕ ਗਿਆ, ਹੁਣ ਮੈਨੂੰ ਇੱਕ ਦੇ ਦਿਓ ਤੁਸੀਂ, thank you. ਤੇ ਇਸ ਟਾਈਮ ਲਗਾਤਾਰ ਤੁਸੀਂ ਜਿਹੜੀਆਂ ਤਸਵੀਰਾਂ ਦੇਖਦੇ ਪਏ ਹੋ, ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਜਿਹੜੀਆਂ Live ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਜਿਹੜੀਆਂ ਨੇ ਅਸੀਂ ਦਿਖਾ ਰਹੇ ਹਾਂ। ਪਾਲਕੀ ਸਾਹਿਬ ਦੇ ਦਰਸ਼ਨ ਤਾਂ ਤੁਸੀਂ ਸਾਡੇ ਨਾਲ ਕਰ ਹੀ ਚੁੱਕੇ ਹੋ, ਪਰ ਇਸ ਟਾਈਮ ਜਿਹੜੀ ਸੰਗਤ ਦੇ ਜਿਹੜੇ ਦਰਸ਼ਨ ਆ ਉਹ ਤੁਹਾਨੂੰ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਕਿਉਂਕਿ ਸੰਗਤ ਦੇ ਵਿੱਚ ਹੀ ਜਿਹੜਾ ਆ ਰੱਬ ਵਸਦਾ, ਕਹਿੰਦੇ ਨੇ ਰੱਬ ਰੂਪ ਸੰਗਤ ਜਿਹੜੀ ਹੈ ਉਹ ਹੁੰਦੀ ਹੈ। ਤੁਸੀਂ ਦੇਖਦੇ ਪਏ ਹੋ ਲਗਾਤਾਰ ਲਗਾਤਾਰ ਜਿਹੜੇ ਸੇਵਾਦਾਰ ਹੋ ਆਪਣੇ ਵੱਲੋਂ ਜਿਹੜੀ ਸੇਵਾ ਕਰਦੇ ਪਏ ਨੇ। ਤੁਸੀਂ ਦੇਖਦੇ ਪਏ ਹੋ ਵੀ ਠੰਡੇ ਜਲ ਦੀਆਂ ਸੇਵਾਵਾਂ ਜਿਹੜੀਆਂ ਨੇ ਲਗਾਤਾਰ ਚਾਰੇ ਪਾਸੇ ਜਿਹੜੀਆਂ ਨੇ ਹੁੰਦੀਆਂ ਪਈਆਂ ਨੇ। ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਇਸ ਟਾਈਮ DPC Punjabi ਦੇ ਉੱਤੇ ਨਾਲ ਦੀ ਨਾਲ ਜਿਹੜੀ ਇੱਕ ਐਂਬੂਲੈਂਸ ਵੀ ਜਿਹੜੀ ਹੈ ਉਹ ਸਪੈਸ਼ਲੀ ਇਹਦੇ ਨਾਲ ਨਾਲ ਚੱਲਦੀ ਪਈ ਹੈ ਵੀ ਕਿਸੇ ਤਰ੍ਹਾਂ ਦੀ ਅਗਰ ਕੋਈ ਪ੍ਰੋਬਲਮ ਵਗੈਰਾ ਆ ਜਾਂਦੀ ਹੈ ਤੇ ਉੱਥੇ ਜਿਹੜਾ ਆ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਬਟਾਲਾ ਸ਼ਹਿਰ ਤੋਂ ਤੁਹਾਨੂੰ ਲਗਾਤਾਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਪਾਲਕੀ ਸਾਹਿਬ ਜਿਹੜੇ ਆ ਉਹ ਅੱਗੇ ਜਾ ਚੁੱਕੇ ਆ ਤੇ ਫਿਲਹਾਲ ਜਿਹੜਾ ਆ ਅਸੀਂ ਤੁਹਾਨੂੰ ਸੰਗਤ ਦੇ ਜਿਹੜੇ ਆ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਸੰਗਤਾਂ ਜਿਹੜੀਆਂ ਨੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਸੰਗਤਾਂ ਲਗਾਤਾਰ ਜਿਹੜੀਆਂ ਪਿੱਛੇ ਟਰੈਕਟਰ ਟਰਾਲੀਆਂ ਜਿਹੜੀ ਪੈਦਲ ਸੰਗਤ ਆ ਉਹ ਤਾਂ ਚਲੀ ਗਈ, ਪਰ ਲਗਾਤਾਰ ਜਿਹੜੀਆਂ ਸੰਗਤਾਂ ਨੇ ਉਹ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀ ਸੰਗਤ ਆ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਸੇਵਾ ਦੇ ਦੇਖੋ ਤੁਸੀਂ ਪਾਣੀ ਦੀ ਸੇਵਾ, ਠੰਡੇ ਜਲ ਦੀ ਸੇਵਾ, ਕੋਲਡ ਡਰਿੰਕਾਂ ਦੀ ਸੇਵਾ ਜਿਹੜੀ ਲਗਾਤਾਰ ਜਿਹੜੀ ਹੈ ਇਸੇ ਤਰ੍ਹਾਂ ਹੀ ਚੱਲਦੀ ਪਈ ਹੈ। ਕਿਤੇ ਛੋਟੀ ਮੋਟੀ ਨਹੀਂ, ਟੈਂਕੀਆਂ ਇਸ ਟਾਈਮ ਤੁਸੀਂ ਦੇਖਦੇ ਹੋ ਟੈਂਕੀਆਂ ਜਿਹੜੀਆਂ ਨੇ ਪੂਰੀ ਤਰ੍ਹਾਂ ਭਰੀਆਂ ਹੋਈਆਂ ਟੈਂਕੀਆਂ ਜਿਹੜੀਆਂ ਨੇ, ਪਾਣੀ ਠੰਡੇ ਜਲ ਦੀ ਜਿਹੜੀ ਸੇਵਾ ਆ ਉਹ ਨਾਲ ਨਾਲ ਚੱਲਦੀ ਪਈ ਹੈ। ਲਗਾਤਾਰ ਜਿਹੜੀ ਹੈ ਟਰਾਲੀਆਂ ਟਰੈਕਟਰ ਜਿਹੜੇ ਨੇ ਉਹ ਚੱਲਦੇ ਪਏ ਨੇ। ਇੱਧਰ ਵੀ ਜਿਹੜੇ ਆ ਲਗਾਤਾਰ ਜਿਹੜੀ ਹੈ ਸੇਵਾ ਜਿਹੜੇ ਕਰਦੇ ਪਏ, ਜਿਹੜੀਆਂ ਦੁਕਾਨਾਂ ਜਿਹੜੀਆਂ ਨੇ ਇੱਧਰ ਵੀ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜਾ ਦੁਕਾਨਾਂ ਦੇ ਉੱਤੇ ਵੀ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਵੱਖਰੇ ਵੱਖਰੇ ਲੰਗਰ ਜਿਹੜੇ ਆ ਚਲਾਏ ਜਾ ਰਹੇ ਨੇ। ਤੇ ਇੱਧਰ ਲਗਾਤਾਰ ਜਿਹੜੀ ਸੇਵਾ ਜਿਹੜੀ ਹੈ ਉਹ ਸੰਗਤਾਂ ਵੱਲੋਂ ਤੁਸੀਂ ਦੇਖਦੇ ਪਏ ਹੋ ਤੇ ਕੀਤੀ ਜਾ ਰਹੀ ਹੈ। ਸੰਗਤਾਂ ਜਿਹੜੀਆਂ ਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਕਰਦੀਆਂ ਪਈਆਂ ਨੇ। ਥਾਂ ਥਾਂ ਤੇ ਜਿਹੜੇ ਆ ਉਹ ਲੰਗਰ ਵੀ ਤੁਸੀਂ ਦੇਖਦੇ ਪਏ ਹੋ ਵੀ ਲੰਗਰ ਵੀ ਚੱਲਦੇ ਪਏ ਨੇ। ਲੰਗਰ ਇਸ ਟਾਈਮ ਜਿਹੜੇ ਆ ਉਹ ਲਗਾਤਾਰ ਜਿਹੜੇ ਨਾਲ ਨਾਲ ਲੰਗਰ ਚਲਾਏ ਜਾ ਰਹੇ ਨੇ ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਜਿਹੜਾ ਬਟਾਲਾ ਤੋਂ ਵਿਆਹ ਪੁਰਬ ਦੀਆਂ ਤਸਵੀਰਾਂ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਅਸੀਂ Live ਦਿਖਾ ਰਹੇ ਹਾਂ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਸਵੀਰਾਂ ਤੁਸੀਂ ਸਾਡੇ ਨਾਲ Live ਜਿਹੜੀਆਂ ਨੇ ਉਹ ਦੇਖਦੇ ਪਏ ਹੋ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਜਿਹੜੀਆਂ ਨੇ ਵਿਖਾਈਆਂ ਜਾ ਰਹੀਆਂ ਨੇ। ਲਗਾਤਾਰ ਤਸਵੀਰਾਂ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ। ਇਸ ਟਾਈਮ ਬਟਾਲਾ ਤੋਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ। ਬਹੁਤ ਸਾਰੀਆਂ ਟਰਾਲੀਆਂ, ਬਹੁਤ ਸਾਰੀ ਸੰਗਤ ਹੈ ਜਿਹੜੀ ਉਹ ਤੁਹਾਨੂੰ ਜਿਹੜੀ ਇਹ ਦਿਖਾਈ ਜਾ ਰਹੀ ਹੈ। ਬਹੁਤ ਜ਼ਿਆਦਾ ਜਿਹੜੀ ਸੰਗਤ ਆ ਉਹ ਨਾਲ ਆਈ ਹੋਈ ਏ। ਤੁਸੀਂ ਦੇਖਦੇ ਪਏ ਹੋ ਲਗਾਤਾਰ ਜਿਹੜੇ ਆ ਇਸ ਟਾਈਮ ਤੁਹਾਨੂੰ ਦਿਖਾ ਰਹੇ ਆ ਕਿ ਲਗਾਤਾਰ ਲਗਾਤਾਰ ਜਿਹੜਾ ਆ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਜਿਹੜੀਆਂ ਨੇ ਉਹ ਆਈਆਂ ਹੋਈਆਂ ਨੇ। ਬਹੁਤ ਸਾਰੀਆਂ ਗੱਡੀਆਂ, ਟਰਾਲੀਆਂ, ਟਰੈਕਟਰ ਤੁਸੀਂ ਜਿਹੜੇ ਆ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਤਸਵੀਰਾਂ। ਤੇ ਆਪਾਂ ਜਿਹੜਾ ਆ ਹੁਣ ਜਿਹੜਾ ਆ ਉਹ ਕਰਦੇ ਆ, ਅੱਗੇ ਚੱਲਦੇ ਆ ਤੇ ਅੱਗੇ ਵੀ ਤੁਹਾਨੂੰ ਜਿਹੜੇ ਸੰਗਤਾਂ ਦੇ ਜਿਹੜੇ ਆ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਆ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਵਿਆਹ ਪੁਰਬ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਇਕੱਤਰਿਤ ਹੋਈਆਂ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇਸ ਟਾਈਮ ਜਿਹੜਾ ਆ ਉਹ ਵਿਆਹ ਪੁਰਬ ਦੇ ਉੱਤੇ ਜਿਹੜਾ ਆ ਪਹੁੰਚੀਆਂ ਹੋਈਆਂ ਨੇ। ਵਿਆਹ ਪੁਰਬ ਤੇ ਲਗਾਤਾਰ ਜਿਹੜੇ ਆ ਤੁਹਾਨੂੰ ਜਿਹੜੇ ਦਰਸ਼ਨ ਦਿਦਾਰੇ ਨੇ ਉਹ ਕਰਵਾਏ ਜਾ ਰਹੇ ਨੇ। ਇਸ ਟਾਈਮ ਤੁਸੀਂ ਮੇਰੇ ਨਾਲ ਬਟਾਲਾ ਤੋਂ ਜਿਹੜੀਆਂ ਤਸਵੀਰਾਂ ਦੇਖਦੇ ਪਏ ਹੋ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਜਿਹੜੀਆਂ ਨੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਲਗਾਤਾਰ ਤੁਸੀਂ ਸਾਡੇ ਨਾਲ ਬਟਾਲਾ ਤੋਂ ਬਣੇ ਹੋਏ ਹੋ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਤੁਹਾਨੂੰ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹੋ। ਆਪਣੇ ਬਟਾਲਾ ਤੋਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ ਹੀ। ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।
ਕਿਉਂਕਿ ਗੁਰੂ ਘਰ ਤੋਂ ਵਕੀਲ ਜਿਹੜੀ ਹੈ ਜਿਹੜਾ ਹੈ ਉਹ ਦੋਵੇਂ ਟਾਈਮ ਆਪ ਦੀ ਨਕਲ ਦੀ ਆਪ ਦੀਆਂ ਦੀ ਸੁੱਖ ਮੰਗਦਾ। ਅਰਦਾਸ ਕਰਦਾ ਲਾਸਟ ਵਿੱਚ ਕਹਿੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਸਰਬੱਤ ਦਾ ਭਲਾ ਮੰਗਦਾ ਅੰਮ੍ਰਿਤ ਵੇਲੇ ਉੱਠ ਕਰਕੇ ਨਿਤਨੇਮ ਕਰਦਾ ਹੈ, ਅੰਮ੍ਰਿਤ ਵੇਲੇ ਉੱਠਦਾ, ਨਿਤਨੇਮ ਕਰਦਾ ਹੈ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦਾ ਹੈ ਤੇ ਸੰਗਤਾਂ ਨੂੰ ਜਾਗਰੂਕ ਕਰਦਾ ਕਿ ਭਾਈ ਅੰਮ੍ਰਿਤ ਵੇਲੇ ਹੋਇਆ ਉੱਠ ਕੇ ਨਾਮ ਜਪੋ, ਗੁਰੂ ਘਰ ਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰੋ, ਸਾਨੂੰ ਬਾਣੀ ਦੇ ਨਾਲ ਜੋੜਦਾ ਹੈ। ਸੋ ਜੇਕਰ ਸਾਡਾ ਗ੍ਰੰਥੀ ਸਿੰਘ ਵੀ ਨਿਰਾਸ਼ ਰਿਹਾ, ਗ੍ਰੰਥੀ ਸਿੰਘ ਵੀ ਤੰਦਰੁਸਤ ਨਾ ਰਿਹਾ, ਉਹਦੇ ਬੱਚੇ ਤੰਦਰੁਸਤ ਨਾ ਰਹੇ, ਤੇ ਫਿਰ ਸਾਡਾ ਦਸਾਂ ਗੁਰੂਆਂ
ਤਕਰੀਬਨ ਤਕਰੀਬਨ ਤੁਹਾਨੂੰ ਜਿਹੜੇ ਦਰਸ਼ਨ ਕਰਵਾ ਦਿੱਤੇ ਗਏ ਨੇ। ਇਸ ਟਾਈਮ ਅਸੀਂ ਥੋੜਾ ਵਾਪਸ ਨਿਕਲ ਆਏ ਆ। ਤੇ ਦਰਸ਼ਨ ਤੁਹਾਨੂੰ ਕਿਵੇਂ ਦੇ ਲੱਗੇ? ਜੇਕਰ ਹੋਰ ਤੁਸੀਂ ਪ੍ਰੋਗਰਾਮ ਵਗੈਰਾ ਦੇਖਣਾ ਚਾਹੁੰਦੇ, ਸਾਡੇ ਬਟਾਲੇ ਦੇ ਨੌਜਵਾਨ ਵੀ ਜਿਹੜੇ ਆ ਇੱਥੇ ਇਸ ਟਾਈਮ ਖੜੇ ਨੇ, ਜਿਹੜੇ ਕਿ ਮੇਲਾ ਦੇਖਦੇ ਪਏ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ, ਬੜੇ ਆਰਾਮ ਦੇ ਨਾਲ। ਤੇ ਮੁੰਡੇ ਸਾਰੇ ਇੱਥੇ ਦੇਖਦੇ ਪਏ ਨੇ ਤੇ ਵਧੀਆ ਤਰੀਕੇ ਦੇ ਨਾਲ ਇਸ ਟਾਈਮ ਅਸੀਂ ਜਿਹੜਾ Live ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਤੁਹਾਨੂੰ Live ਕਿਵੇਂ ਦਾ ਲੱਗਾ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸਿਓ। ਹੁਣ ਅਸੀਂ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ, ਧੰਨਵਾਦ।
ਹੋਰ ਜੀਜਾ ਜੀ, ਠੀਕ ਠਾਕ ਹੋ?
ਬੜਾ ਵਧੀਆ, ਤੂੰ ਸੁਣਾ, ਠੀਕ ਆ?
ਵਧੀਆ ਜੀ।
ਤੂੰ ਕਦੋਂ ਆਇਆ?